ਮੈਨੂੰ ਐਂ ਲੱਗਦਾ ਯਾਰ ਵੀ ਹੌਲੀ ਹੌਲੀ ਨਾ ਜਵਾਕਾਂ ਨੂੰ ਸਕੂਲੋਂ ਵੀ ਹਟਾਉਣਾ ਪੈਣਾ ਲੋਕਾਂ ਨੂੰ, ਕਿਉਂਕਿ ਜਿਹੜਾ ਕੁਛ ਇਹੋ ਜਿਹਾ ਕੁਛ ਟੀਚਰ ਕਰ ਰਹੇ ਨੇ ਹਨਾ, ਮਤਲਬ ਕਿ ਸੈਕਸ ਐਜੂਕੇਸ਼ਨ ਦੇ ਨਾਮ ਤੇ ਵੀ ਇੱਕ ਤਰ੍ਹਾਂ ਦਾ ਯਾਰ ਕਹਿ ਸਕਦੇ ਵੀ ਇਹ ਚੀਜ਼ਾਂ ਜ਼ਰੂਰਤ ਹੀ ਨਹੀਂ ਹੈਗੀ ਜਵਾਕਾਂ ਨੂੰ ਸਿਖਾਉਣ ਦੀ, ਜਿਹੜੀ ਚੀਜ਼ ਇਹ ਵੀਡੀਓ ਦੇ ਵਿੱਚ ਕਰ ਰਹੇ ਨੇ। ਹੁਣ ਤੁਸੀਂ ਆਪ ਦੇਖਿਓ ਇਹ ਵੀਡੀਓ ਦੇ ਵਿੱਚ ਇਹ ਟੀਚਰ ਹੈਗਾ, ਇਹ ਆ ਕੁੜੀ ਨੂੰ ਵਿਚਾਰੀ ਜਵਾਕੜੀ ਜਿਹੀ ਆ, ਇਹਨੂੰ ਵੀ ਕੰਡੋਮ ਚੜਾਉਣਾ ਸਿਖਾ ਰਿਹਾ ਹੈਗਾ। ਤੁਸੀਂ ਸਾਰੇ ਜਾਣੇ ਪਹਿਲਾਂ ਕਮੈਂਟ ਕਰਕੇ ਦੱਸਿਓ ਇਹ ਵੀਡੀਓ, ਚੱਲ ਆਪਾਂ ਬਾਅਦ 'ਚ ਹੀ ਮੈਂ ਚਲਾਵਾਂਗੇ, ਵੀ ਦੱਸੋ ਜਵਾਕਾਂ ਨੂੰ ਇਹ ਚੀਜ਼ ਸਿਖਾਉਣ ਦੀ ਜ਼ਰੂਰਤ ਹੈਗੀ ਆ ਕੁੜੀਆਂ ਨੂੰ? ਕੰਡੋਮ ਦਾ ਭੈਣ ਚੋ ਜੀ ਕੋਈ ਮੰਨ ਕੇ ਯਾਰ ਕੋਈ knowledge ਵਾਲੀ ਚੀਜ਼ ਹੈਗੀ ਆ? ਚੱਲ ਜਿਹੜੀ ਚੀਜ਼ ਆਪਾਂ ਮੰਨਦੇ ਹਾਂ ਵੀ knowledge ਵਾਲੀ ਹੈ ਨਾ, ਦੱਸਣ ਵਾਲੀ, ਦੱਸੋ ਨਾ ਵੀ ਸੈਕਸ ਬਾਰੇ knowledge ਹੋਣੀ ਚਾਹੀਦੀ ਹੈ ਜਵਾਕਾਂ ਨੂੰ, ਵੀ ਕੋਈ ਗਲਤ ਵੀ ਉਹ ਕੰਮ ਨਾ ਕਰ ਸਕਣ ਕੋਈ। ਤੇ ਪਰ ਆਹ ਮੈਂ ਦਾ ਆਹ ਕੀ ਚੀਜ਼ ਹੋਈ ਹੈ ਨਾ ਵੀ ਕੰਡੋਮ ਚੜਾਉਣਾ ਸਿਖਾਓ, ਇਹ ਕਿਹੜੀ ਗੱਲਾਂ 'ਚੋਂ ਗੱਲ ਆ ਗਈ ਹੈ? ਆਹ ਦੇਖਿਓ ਹੁਣ ਤੁਸੀਂ ਵੀਡੀਓ ਦਿਖਾਉਣਾ ਮੈਂ ਤੁਹਾਨੂੰ, ਇਹ ਪਤਾ ਨਹੀਂ ਹੁਣ ਮੈਨੂੰ ਕਿੱਥੇ ਦੀ ਆ ਵੀਡੀਓ, ਕਿੱਥੇ ਦੀ ਨਹੀਂ ਹੈਗੀ, ਤੇ ਤੁਸੀਂ ਵੀਡੀਓ ਦੇਖਿਓ।
ठिक छ, किन हामीले समातेको त त्यहाँ स्पेस होस्, लास्टमा वीर्य खस्छ। किन यो टिप भएन भने वीर्य कहाँ हुन्छ त फेरि यता यतातिरबाट पोखिन्छ, पोखेर भने के भयो त फेरि बच्चा बस्यो, फेरि काम भएन condom लगाएको। यति टिप चाहिँ, यो टिप चाहिँ बिर्सिन भएन। अनि त्यसपछि एकचोटि हाम्रो यौन सम्पर्क भइसकेपछि अब ठ्याक्क निकालेर होइन डस्टबिनमा फालिदिइहाल्ने। अनि एकचोटि युज गरिसकेपछि अर्को युज किन के मान्छेमा के हुन्छ भने
ਹੁਣ ਤੁਸੀਂ ਆਪ ਦੱਸੋ ਵੀ ਹੁਣ ਯਾਰ ਇਹ ਐਡੇ ਐਡੇ ਕੁ ਜਵਾਕਾਂ ਨੂੰ ਆਪਾਂ ਨੂੰ ਦਸਵੀਂ ਵਾਲਿਆਂ ਨੂੰ ਹਨਾ ਇਹ ਚੀਜ਼ਾਂ ਦੱਸੀ ਜਾਵਾਂਗੇ ਹਨਾ, ਠੀਕ ਆ, ਤੇ ਕੁੜੀਆਂ ਵੀ ਬਿਠਾ ਰੱਖੀਆਂ ਨੇ ਵਿੱਚ ਹੀ, ਮੁੰਡੇ ਬਿਠਾ ਰੱਖੇ ਨੇ, ਤੁਸੀਂ ਉਹਨਾਂ ਨੂੰ ਅਲੱਗ ਕਰ ਲਓ। ਸੈਕਸ knowledge ਆਪਾਂ ਕਹਿੰਦੇ ਵੀ ਚੱਲ ਹੋਣੀ ਚਾਹੀਦੀ ਆ, ਉਹਨਾਂ ਨੂੰ ਘੱਟੋ ਘੱਟ ਅਲੱਗ ਤਾਂ ਕਰ ਲਓ ਮੁੰਡੇ ਕੁੜੀਆਂ ਨੂੰ ਹਨਾ। ਤੇ ਗਾਹਾਂ ਮਤਲਬ ਕਿ ਤਾਂ ਹੀ ਤਾਂ ਮਤਲਬ ਕਿ ਇਹ ਚੀਜ਼ਾਂ ਵੱਲ ਧਿਆਨ ਜ਼ਿਆਦਾ ਜਾ ਰਿਹਾ ਜਵਾਕਾਂ ਦਾ ਹਨਾ। ਪਹਿਲਾਂ ਹੁਣ ਪਹਿਲਾਂ ਕਿਹੜਾ ਯਾਰ ਜਵਾਕ ਨਹੀਂ ਜੰਮਦੇ ਲੋਕ, ਤੁਸੀਂ ਸਹੀ ਗੱਲ ਦੱਸਿਓ ਵੀ ਪਹਿਲਾਂ ਕਿਹੜਾ ਜਵਾਕ ਨਹੀਂ ਹੁੰਦੇ, ਵੀ ਪਹਿਲਾਂ ਕਿੱਡੇ ਕਿੰਨੇ ਗਲਤ ਕੰਮ ਹੁੰਦੇ ਸੀ ਯਾਰ ਸੈਕਸ ਬਾਰੇ ਭੈਣ ਦੀ ਲੰਨ, ਵੀ ਜਿਹੜੀ ਹੁਣ ਤੁਸੀਂ ਇਹਨੇ ਇਹ ਕੁਛ ਅਲੱਗ ਸਿਖਾ ਰਹੇ ਨੇ ਭੈਣ ਚੋ ਦੁਨੀਆ, ਇਹ ਸਭ ਯਾਰ ਚੋਚਲੇਬਾਜ਼ੀਆਂ ਹੋ ਗਈਆਂ। ਤੁਸੀਂ ਸਹੀ ਸਹੀ ਕਮੈਂਟ ਕਰਕੇ ਦੱਸਿਓ, ਮੈਨੂੰ ਤਾਂ ਇਹ ਮਤਲਬ ਗੱਲ ਬੜੀ ਯਾਰ ਗਲਤ ਲੱਗੀ ਹਨਾ, ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਚੀਜ਼ ਕਿਵੇਂ।